ਨੌਜਵਾਨ ਵੀਰ, ਮੇਰੀਆਂ ਭੈਣਾਂ, ਮਾਤਾਵਾਂ, ਸਾਰੇ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਮੈਂ ਜੇ ਸਾਡੇ ਸਿੰਘ ਸਾਹਿਬਾਨਾਂ ਦੇ ਨਾਮ ਲੈਣੇ ਸ਼ੁਰੂ ਕਰ ਦਿੱਤੇ ਤੇ ਸਮਾਂ ਪਹਿਲਾਂ ਹੀ ਸੀਮਤ ਹੈ। ਇਸ ਲਈ ਇਹ ਸਾਰੇ ਹੀ ਸੂਝਵਾਨ, ਪੜ੍ਹੇ ਲਿਖੇ ਤੇ ਵੱਡੇ ਵੱਡੇ ਉੱਚੇ ਅਹੁਦਿਆਂ ਤੇ ਨੌਕਰੀਆਂ ਕਰਦੇ, ਬਿਜ਼ਨਸ ਕਰਦੇ, ਆਪਣਾ ਦਰਦ ਲੈ ਕੇ, ਆਪਣੀ ਕੌਮ ਦਾ ਦਰਦ ਲੈ ਕੇ ਇੱਕ ਸੰਸਥਾ ਬਣਾ ਕੇ ਤੇ ਤੁਹਾਡਾ ਜਾਗਰਿਤ ਪ੍ਰਚਾਰ ਜਿਹੜਾ ਸ਼ੁਰੂ ਕੀਤਾ। ਗੁਰਮੁਖ ਪਿਆਰਿਓ, ਦੋ ਅਦਾਰੇ ਐਸੇ ਆ, ਇੱਕ ਧਾਰਮਿਕ ਤੇ ਇੱਕ ਰਾਜਨੀਤਿਕ। ਵੈਸੇ ਤੇ ਚਾਰੇ ਅਦਾਰੇ ਸਾਡੇ ਜ਼ੀਰੋ ਆ, ਜਿਹਨੂੰ ਕਹਿੰਦੇ ਨੇ ਸਮਾਜ ਨੀਤੀ, ਫਿਰ ਧਰਮ ਨੀਤੀ, ਫਿਰ ਰਾਜਨੀਤੀ, ਫਿਰ ਪ੍ਰਬੰਧ ਨੀਤੀ। ਪਰ ਆਪਾਂ ਦੋ ਦੀ ਗੱਲ ਕਰੀਏ, ਕਿਉਂਕਿ ਇਹ ਸਾਡੇ ਜ਼ਿਆਦਾ ਖਿਲਾਰੇ ਪਏ ਹੋਏ ਨੇ। ਜਿਵੇਂ ਧਰਮ ਦੀ ਗੱਲ ਕਰੀਏ ਤੇ ਕੁਰਬਾਨੀਆਂ ਸਾਡੀਆਂ ਸਭ ਤੋਂ ਜ਼ਿਆਦੀਆਂ, ਸੇਵਾਵਾਂ ਸਾਡੀਆਂ ਸਭ ਤੋਂ ਜ਼ਿਆਦੀਆਂ, ਹਰ ਸੇਵਾ ਦੇ ਵਿੱਚ ਪੰਥ ਦੇ ਵਿੱਚ ਸਭ ਤੋਂ ਮੂਹਰੇ ਹੁੰਦੇ ਅਸੀਂ। ਪਰ ਸਾਨੂੰ ਮਿਲਦਾ ਕੀ ਹੈ? ਆ ਹੁਣ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹ ਦੀ ਸ਼ਤਾਬਦੀ ਮਨਾਈ ਜਾ ਰਹੀ ਆ, ਜਿਹਦੇ ਵਿੱਚ ਮੇਨ ਰੋਲ ਜਿਹੜਾ ਰੰਗਰੇਟਿਆਂ ਦਾ, ਮਜ਼੍ਹਬੀ ਸਿੱਖਾਂ ਦਾ, ਉਹਦੇ ਵਿੱਚ ਉਹਨਾਂ ਦਾ ਜ਼ਿਕਰ ਤੱਕ ਨਹੀਂ ਹੈਗਾ। ਸ਼ਤਾਬਦੀ ਮਨਾਉਣ ਵਿੱਚ ਸਾਡੀਆਂ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਸਭ ਤੋਂ ਮੋਹਰੇ ਆ, ਪਰ ਨਾ ਕਿਸੇ ਸਰਕਾਰ ਨੇ ਤੇ ਨਾ ਕਿਸੇ ਸ਼੍ਰੋਮਣੀ ਕਮੇਟੀ ਨੇ ਇਸ ਸ਼ਤਾਬਦੀ ਵਿੱਚ ਨਾ ਬਾਬਾ ਜੀਵਨ ਸਿੰਘ ਜੀ ਦਾ ਨਾਂ ਪਾਇਆ ਤੇ ਨਾ ਉਹਨਾਂ ਦੇ ਪਿਤਾ ਸਦਾਨੰਦ ਜੀ ਦਾ ਪਾਇਆ। ਆ ਜਿਹੜਾ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ, ਇਹਨਾਂ ਨੂੰ ਮਜ਼੍ਹਬੀ ਸਿੱਖ ਮੰਨਦੇ ਹੀ ਨਹੀਂ ਆ, ਇਸ ਕਰਕੇ ਇਹਨਾਂ ਦਾ ਨਾਂ ਪਾਇਆ। ਗੁਰਮੁਖ ਪਿਆਰਿਓ, ਜੇ ਸਾਨੂੰ ਕੋਈ ਚੌਥਾ ਪੌੜਾ ਕਹਿੰਦਾ ਤਾਂ ਸਿੰਘ ਸਾਹਿਬ ਕੋਈ ਸਟੈਂਡ ਨਹੀਂ ਲੈਂਦਾ, ਜੇ ਕੋਈ ਬਾਟਾ ਵੱਖਰਾ ਕਰਦਾ ਤਾਂ ਕੋਈ ਸਟੈਂਡ ਨਹੀਂ ਲੈਂਦਾ। ਧਰਮ ਦੇ ਵਿੱਚ ਸਭ ਤੋਂ ਜ਼ਿਆਦਾ ਕੁਰਬਾਨੀ ਸਾਡੀ, ਸਾਨੂੰ ਗੁਰੂ ਨੇ। ਫਿਰ ਇਹ ਯਾਦ ਰੱਖਿਓ, ਜਿੱਥੇ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਏ, ਉੱਥੇ ਤੁਹਾਡਾ ਪ੍ਰਗਟ ਦਿਹਾੜਾ ਏ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮੁੱਖ ਵਾਕ ਪਾਤਸ਼ਾਹੀ 10ਵੀਂ ਰੰਗਰੇਟੇ, ਉੱਚੀ ਬੋਲਣਾ ਆਪਾਂ, ਰੰਗਰੇਟੇ ਗੁਰੂ ਕੇ ਬੇਟੇ। ਅੱਜ ਗੁਰੂ ਕੇ ਬੇਟਿਆਂ ਨੂੰ ਵਿਸਾਰ ਹੀ ਦਿੱਤਾ ਗਿਆ। ਕਿਉਂ? ਕਿਉਂਕਿ ਅਸੀਂ ਥੋੜ੍ਹੇ ਥੋੜ੍ਹੇ ਰਾਸ਼ਨ ਦੇ ਵਿੱਚ, ਥੋੜ੍ਹੇ ਥੋੜ੍ਹੇ ਮਸਾਲਿਆਂ ਦੇ ਵਿੱਚ, ਥੋੜ੍ਹੇ ਥੋੜ੍ਹੇ ਪੈਸਿਆਂ ਦੇ ਵਿੱਚ ਅਸੀਂ ਰੀਝ ਜਾਂਦੇ ਹਾਂ ਤੇ ਆਪਣੇ ਮਸਲੇ ਜਿਹੜੇ ਉਹ ਅਸੀਂ ਉਠਾਉਂਦੇ ਹੀ ਨਹੀਂ। ਇਹ ਸ਼ਤਾਬਦੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਰੋਲ ਸਾਡਾ ਸੀ ਤੇ ਉਹਦਾ ਮੁੱਦਾ ਸਾਡੇ ਜਿਹੜੇ ਧਰਮੀ ਜਰਨੈਲ, ਜਿਨ੍ਹਾਂ ਨੂੰ ਅਸੀਂ ਮੰਨਿਆ, ਜਥੇਦਾਰ ਸਿੰਘ ਸਾਹਿਬ ਬਾਬਾ ਜੀ, ਬਾਬਾ ਕੁਲਵਿੰਦਰ ਸਿੰਘ ਜੀ, 96 ਕਰੋੜੀ ਚਮਕੌਰ ਸਾਹਿਬ ਵਾਲੇ, ਉਹ ਉਠਾ ਰਹੇ ਨੇ। ਆ 30 ਤਰੀਕ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਭਾਰੀ ਇਕੱਠ ਕਰਕੇ ਅੰਮ੍ਰਿਤ ਦੇ ਬਾਟੇ ਤੇ ਤੇ ਚੌਥੇ ਪੌੜੇ ਦੇ ਉੱਤੇ ਸਵਾਲ ਸਿੰਘ ਸਾਹਿਬ ਨੂੰ ਪੁੱਛੇ ਜਾਣਗੇ। ਅੱਜ ਕੇ ਰਾਜਨੀਤੀ ਵੱਲ, ਸਭ ਤੋਂ ਜ਼ਿਆਦਾ ਵੋਟ ਵਾਲਮੀਕ ਸਮਾਜ ਅਤੇ ਮਜ਼੍ਹਬੀ ਸਿੱਖਾਂ ਦੀ ਹੈ ਪੰਜਾਬ ਦੇ ਵਿੱਚ।
ਗੌਰ ਕਰਿਓ, 70 ਸਾਲ ਤਾਂ ਅਸੀਂ ਉਹੀ ਵੋਟਾਂ ਪਾਈ ਗਏ, ਕੋਈ ਮਸਲਾ ਹੀ ਨਹੀਂ ਸਾਡਾ ਕੋਈ ਹੈਗਾ ਕਿ ਨਹੀਂ ਹੈਗਾ। ਜੇ ਮਾੜੀ ਮੋਟੀ ਹੁਣ ਸੋਝੀ ਆਈ ਤੇ ਪਤਾ ਚੱਲਦਾ, ਅੱਜ ਤੀਕਰ ਕਿਸੇ ਵੀ ਪਾਰਟੀ ਨੇ ਸਟੇਟ ਪ੍ਰਧਾਨ ਸਾਡਾ ਬੰਦਾ ਨਹੀਂ ਲਾਇਆ। ਮਜ਼੍ਹਬੀ ਸਿੱਖ ਨੂੰ ਕਿਤੇ ਵੀ ਸਟੇਟ ਪਾਰਟੀ ਦਾ ਪ੍ਰਧਾਨ ਨਹੀਂ ਲਾਇਆ ਕਿਸੇ ਵੀ ਪਾਰਟੀ ਨੇ। ਫਿਰ ਜਦੋਂ ਅੱਗੇ ਸਟੱਡੀ ਕਰਕੇ ਵੇਖੀਏ, 13 ਸੀਟਾਂ ਪਾਰਲੀਮੈਂਟ ਦੀਆਂ ਨੇ ਪੰਜਾਬ ਦੇ ਵਿੱਚ, ਪਰ ਇੱਕ ਵੀ ਸੀਟ ਦੇ ਉੱਤੇ ਮਜ਼੍ਹਬੀ ਸਿੱਖ ਨਹੀਂ ਹੁੰਦਾ, ਜਦੋਂ ਕਿ ਪੰਜ ਰਿਜ਼ਰਵ ਸੀਟਾਂ ਨੇ, ਪੰਜਾਂ ਚੋਂ ਇੱਕ ਵੀ ਮਜ਼੍ਹਬੀ ਸਿੱਖ ਨਹੀਂ। ਜੇ ਸਰਦਾਰ ਬੂਟਾ ਸਿੰਘ ਜੀ ਪਹੁੰਚੇ ਸੀ ਨਾ, ਉਹ ਰਾਜਸਥਾਨ ਤੋਂ ਜਿੱਤਦੇ ਹੁੰਦੇ ਸੀਗੇ, ਪੰਜਾਬ ਤੋਂ ਨਹੀਂ ਜਿੱਤਦੇ। ਕਿਤੇ ਸਾਨੂੰ ਉਹਨਾਂ ਨੇ ਪਾਰਲੀਮੈਂਟ 'ਚ ਜਗ੍ਹਾ ਨਹੀਂ ਦਿੱਤੀ, ਸਾਡੀਆਂ ਰਿਜ਼ਰਵ ਸੀਟਾਂ ਹੁੰਦਿਆਂ ਵੀ। ਫਿਰ ਉਸ ਤੋਂ ਬਾਅਦ ਅੱਗੇ ਲੈ ਲਓ, ਕੋਈ ਪਾਰਟੀ ਸਾਨੂੰ ਵਿਰੋਧੀ ਪਾਰਟੀ ਦਾ ਨੇਤਾ ਨਹੀਂ ਅੱਜ ਤੱਕ ਲਾਇਆ। ਜੇ ਕਿਤੇ ਲਾਇਆ ਤੇ ਉੱਠ ਕੇ ਬਾਂਹ ਖੜ੍ਹੀ ਕਰ ਦਿਓ ਵੀ ਇਸ ਪਾਰਟੀ ਨੇ ਲਾਇਆ। ਉਸ ਤੋਂ ਬਾਅਦ 70 ਸਾਲ ਦੇ ਬਾਅਦ, 70, 78 ਸਾਲ ਦੇ ਵਿੱਚ ਜੱਟ ਤੇ ਮੁੱਖ ਮੰਤਰੀ ਬਣਦਾ ਹੀ ਆ, ਖੱਤਰੀ ਵੀ ਬਣ ਗਿਆ, ਤਰਖਾਣ ਵੀ ਬਣ ਗਿਆ, ਚਮਾਰ ਵੀ ਬਣ ਗਿਆ, ਪਰ ਮਜ਼੍ਹਬੀ ਸਿੱਖ ਨੂੰ ਅਜੇ ਤੱਕ ਉਹਨਾਂ ਨੇ ਕਿਤੇ ਵੀ ਮੁੱਖ ਮੰਤਰੀ ਦਾ ਸਾਨੂੰ ਸਨਮਾਨ ਨਹੀਂ ਦਿੱਤਾ। ਤੇ ਗੁਰਮੁਖ ਪਿਆਰਿਓ, ਹੁਣ ਜਾਗੋ ਮਜ਼੍ਹਬੀ ਸਿੱਖੋ, ਕੌਮ ਜਗਾ ਦਿਓ, ਘਰ ਘਰ ਜਾ ਕੁੰਡਾ ਖੜਕਾ ਦਿਓ। ਅਸੀਂ ਇੱਕ ਯਾਤਰਾ ਕੱਢ ਰਹੇ ਹਾਂ, ਹਰ ਘਰ ਵਿੱਚ ਜਾ ਕੇ, ਹਰ ਪਿੰਡ 'ਚ ਜਾ ਕੇ ਕੁੰਡਾ ਖੜਕਾਵਾਂਗੇ ਵੀ ਜਾਗੋ, ਹੁਣ ਜਾਗਣ ਦਾ ਟਾਈਮ ਆਇਆ ਜੇ। ਤੇ ਅਸੀਂ ਸਾਰੀਆਂ ਪਾਰਟੀਆਂ ਨੂੰ ਇਹ ਸੁਚੇਤ ਕਰ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਵੀ ਪਾਰਟੀ ਸਾਨੂੰ ਸਾਡੇ ਹੱਕ ਦੇਵੇਗੀ, ਉਹ ਪਾਰਟੀ ਪੰਜਾਬ ਦੇ ਵਿੱਚ ਜਿੱਤੇਗੀ। ਇਹ ਤੁਸੀਂ ਆਹ ਤਰਨ ਤਾਰਨ ਵਾਲੀ ਸੀਟ ਤੇ ਕਰਕੇ ਵਿਖਾ ਦਿੱਤਾ। ਜਿਹੜਾ ਕੋਈ ਸਾਡੀ ਨਿਰਾਦਰੀ ਕਰੇਗਾ, ਉਹਨੂੰ ਅਸੀਂ ਵੀ ਪੈਰਾਂ ਥੱਲੇ ਕੁਚਲਾਂਗੇ ਤੇ ਜਿਹੜਾ ਸਾਨੂੰ ਸਨਮਾਨ ਦੇਵੇਗਾ, ਉਸ ਪਾਰਟੀ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ। ਅਸੀਂ ਸਰਦਾਰ ਬੂਟਾ ਸਿੰਘ ਤੋਂ ਬਾਅਦ ਜੇ ਅਸੀਂ ਆਪਣਾ ਇੱਕ ਨੇਤਾ ਚੁਣਿਆ, ਉਹ ਹੈ ਸਰਦਾਰ ਸੁਖਵਿੰਦਰ ਸਿੰਘ ਜੀ ਡੈਣੀ ਸਾਹਿਬ, ਜਿਨ੍ਹਾਂ ਨੂੰ ਅਸੀਂ ਸਰਦਾਰ ਬੂਟਾ ਸਿੰਘ ਤੋਂ ਬਾਅਦ ਆਪਣੀ ਕੌਮ ਦਾ ਰਹਿਬਰ ਚੁਣ ਲਿਆ, ਆਪਣੀ ਕੌਮ ਦਾ ਸਰਪ੍ਰਸਤ ਚੁਣ ਲਿਆ। ਸਾਡੀ ਕੌਮ ਦਾ ਭਵਿੱਖ ਸਰਦਾਰ ਸੁਖਵਿੰਦਰ ਸਿੰਘ ਜੀ ਡੈਣੀ ਲਿਖਣਗੇ ਤੇ ਇਹ ਤਾਂ ਲਿਖਣਗੇ ਜੇ ਅਸੀਂ ਇਹਨਾਂ ਦੇ ਹੱਥ ਦੀ ਜਿਹੜੀ ਕਲਮ ਹੈ, ਉਹਨੂੰ ਮਜ਼ਬੂਤ ਕਰਾਂਗੇ। ਇਹ ਤਾਂ ਲਿਖਣਗੇ ਜਿੱਥੋਂ ਫਰਮਾਨ ਜਾਰੀ ਹੁੰਦੇ ਆ, ਉਸ ਕੁਰਸੀ ਦੇ ਉੱਤੇ ਅਸੀਂ ਸੁਖਵਿੰਦਰ ਸਿੰਘ ਸਰਦਾਰ ਡੈਣੀ ਸਾਹਿਬ ਨੂੰ ਦੇਖਣਾ ਚਾਹਾਂਗੇ। ਜਦੋਂ ਇਹ ਉੱਥੇ ਹੋਣਗੇ, ਆ ਹੁਣ ਆਪਾਂ ਸੁਣਿਆ ਏ, ਸਾਡੀ ਦਿਹਾੜੀ ਦੀ ਗੱਲ ਚੱਲਦੀ ਆ। ਉਹ ਗੁਰੂ ਦੇ ਪਿਆਰਿਓ, ਆਪਾਂ ਦਿਹਾੜੀਆਂ ਤੱਕ ਨਹੀਂ ਰਹਿਣਾ। ਸਕੂਲ ਬੰਦ ਹੋ ਰਹੇ ਆ, ਕਾਲਜ ਯੂਨੀਵਰਸਿਟੀਆਂ ਬੰਦ ਹੋ ਰਹੀਆਂ ਨੇ ਸਰਕਾਰੀ। ਅਸੀਂ ਉੱਥੇ ਪੜ੍ਹਦੇ ਆ, ਸਾਡੇ ਬੱਚੇ ਉੱਥੇ ਪੜ੍ਹਦੇ ਆ। ਅਸੀਂ ਸਰਦਾਰ ਸੁਖਵਿੰਦਰ ਸਿੰਘ ਜੀ ਹੁਣਾਂ ਤੋਂ ਇਹ ਉਮੀਦ ਕਰਦੇ ਆ ਵੀ ਜਿੱਦਣ ਉਹ ਪਾਵਰ ਵਾਲੀ ਸੀਟ ਤੇ ਬੈਠਣਗੇ, ਮੁੱਖ ਮੰਤਰੀ ਪੰਜਾਬ ਬਣਨਗੇ, ਉਦੋਂ ਸਾਡੀ ਪੜ੍ਹਾਈ ਬੱਚਿਆਂ ਦੀ ਤੇ ਵਿਸ਼ੇਸ਼ ਧਿਆਨ ਦੇਣਗੇ ਤੇ ਅਸੀਂ ਵੀ ਸਰਕਾਰੀ ਨੌਕਰੀਆਂ ਦੇ ਭਾਗੀਦਾਰ ਬਣਾਂਗੇ। ਅਸੀਂ ਵੀ ਸਮਾਜ ਦੇ ਵਿੱਚ ਬੜੇ ਅਦਬ ਨਾਲ, ਇੱਜ਼ਤ ਨਾਲ ਜੀਣ ਦਾ ਇੱਕ ਸੁਭਾਗ ਦੇਖਣਾ, ਉਹ ਆਪਾਂ ਤਾਂ ਦੇਖ ਸਕਦੇ ਹਾਂ ਜੇ ਸਾਡਾ ਨੇਤਾ ਮਜ਼ਬੂਤ ਹੋਵੇਗਾ।
ਆਪਣੇ ਨੇਤਾ ਜਿਹੜੇ ਨੇ, ਉਹ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਸਾਹਿਬ ਹੈ। ਇਹਨਾਂ ਨੂੰ ਪ੍ਰਧਾਨ ਲਾਉਣ ਪੰਜਾਬ ਦਾ, ਇਹਨਾਂ ਨੂੰ ਮੁੱਖ ਮੰਤਰੀ ਐਲਾਨਣ। ਅਸੀਂ ਦਾਅਵਾ ਕਰਦੇ ਹਾਂ ਕਿ ਬਹੁਮਤ ਦੇ ਨਾਲ ਜਿਤਾਵਾਂਗੇ। ਇਹ ਚੀਜ਼, ਇਹ ਜਿਹੜਾ ਇੱਕ ਨਾਅਰਾ ਐਲਾਨਿਆ ਹੈ ਨਾ ਕਿ ਜਿੰਨੀ ਜਿਹਦੀ ਹਿੱਸੇਦਾਰੀ, ਜਿੰਨੀ ਜਿਹਦੀ ਸੰਖਿਆ ਭਾਰੀ, ਓਨੀ ਉਹਦੀ ਹਿੱਸੇਦਾਰੀ। ਅਸੀਂ ਮੰਗ ਕਰਦੇ ਹਾਂ ਕਿ ਇਹ ਨਾਅਰਾ ਨਾਅਰਾ ਨਹੀਂ, ਇਹ ਪੰਜਾਬ ਦੇ ਵਿੱਚ ਗਰਾਊਂਡ ਲੈਵਲ ਤੇ ਆਵੇ ਤੇ ਇਹ ਜਿਹੜਾ ਇਹ ਸਾਨੂੰ ਮਿਲੇ, ਜਿੰਨੀ ਸਾਡੀ ਹਿੱਸੇਦਾਰੀ ਬਣਦੀ ਹੈ, ਜਿੰਨੀ ਸਾਡੀ ਵੋਟ ਹੈ, ਉਹਦੇ ਹਿਸਾਬ ਨਾਲ ਜਿੰਨੀ ਸਾਡੀ ਹਿੱਸੇਦਾਰੀ ਬਣਦੀ ਹੈ, ਪੰਜਾਬ ਪ੍ਰਧਾਨ ਸਾਡਾ ਹੋਵੇ ਡੈਨੀ ਸਾਹਿਬ, ਮੁੱਖ ਮੰਤਰੀ ਸਾਡਾ ਡੈਨੀ ਸਾਹਿਬ ਹੋਵੇ। ਅਸੀਂ ਦਾਅਵੇ ਦੇ ਨਾਲ ਇਹ ਗੱਲ ਕਹਿੰਦੇ ਹਾਂ ਕਿ ਬਹੁਮਤ ਨਾਲ ਅਸੀਂ ਜਿਤਾ ਕੇ ਇਸ ਪਾਰਟੀ ਨੂੰ ਮਜ਼ਬੂਤ ਕਰਾਂਗੇ। ਜਿਹੜਾ ਸਾਡੀ ਬਾਂਹ ਫੜੇਗਾ, ਜਿਹੜਾ ਸਾਨੂੰ ਹੱਕ ਦੇਗਾ, ਉਹਦਾ ਅਸੀਂ ਆਪਣੀ ਜਿੰਦ ਜਾਨ ਲਾ ਕੇ ਵੀ ਸਾਥ ਦਿਆਂਗੇ। ਇਹ ਮਜ਼੍ਹਬੀ ਸਿੱਖਾਂ ਦਾ ਜਿਹੜਾ ਵਾਅਦਾ ਹੈ ਔਰ ਇਹ ਵਾਲਮੀਕ ਸਮਾਜ ਨੇ ਪ੍ਰਾਣ ਜਾਏ ਪਰ ਵਚਨ ਨਾ ਜਾਏ, ਇਹ ਕਰਕੇ ਵੀ ਵਿਖਾਇਆ। ਅਸੀਂ ਵਫਾਦਾਰ ਹੈ, ਪਰ ਸਾਡੇ ਨਾਲ ਧੋਖਾ ਹੁੰਦਾ ਹੈ। ਇਸ ਲਈ ਆਪਾਂ ਡੈਨੀ ਸਾਹਿਬ ਨੂੰ 2027 ਦੇ ਵਿੱਚ ਮੁੱਖ ਮੰਤਰੀ ਵੇਖਣਾ ਚਾਹੁੰਦੇ ਆ। ਤੇ ਜਿਹੜੇ ਜਿਹੜੇ ਵੀ ਮੁੱਖ ਮੰਤਰੀ ਵੇਖਣਾ ਚਾਹੁੰਦੇ ਆ, ਜਿਹੜੇ ਇਹ ਚਾਹੁੰਦੇ ਆ ਵੀ ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋਵੇ, ਅਸੀਂ ਵੀ ਇੱਜ਼ਤ ਵਾਲੀ ਜ਼ਿੰਦਗੀ ਜੀਵੀਏ, ਮੈਂ ਸਰਦਾਰ ਡੈਨੀ ਸਾਹਿਬ ਦੇ ਨਾਂ ਤੇ ਨਾਅਰਾ ਲਾਵਾਂਗਾ। ਆਪਾਂ ਬਾਹਾਂ ਖੜੀਆਂ ਕਰਕੇ ਸਬੂਤ ਦੇਣਾ ਵੀ ਡੈਨੀ ਸਾਹਿਬ, ਅਸੀਂ ਤੇਰੇ ਨਾਲ ਆ। ਬੋਲੇ ਸੋ ਨਿਹਾਲ। ਡੈਨੀ ਸਾਹਿਬ, ਤੇਰੀ ਸੋਚ ਤੇ ਪਹਿਰਾ ਦਿਆਂਗੇ। ਡੈਨੀ ਸਾਹਿਬ, ਤੇਰੀ ਸੋਚ ਤੇ। ਧੰਨਵਾਦ, ਕਿਉਂਕਿ ਸਮਾਂ ਜ਼ਿਆਦਾ ਨਹੀਂ ਲੈਣਾ, ਪਿੱਛੇ ਬੁਲਾਰੇ ਤੇ ਆਪਾਂ ਡੈਨੀ ਸਾਹਿਬ ਪਹੁੰਚੇ ਹੋਏ ਨੇ, ਆਪਾਂ ਆਪਣੇ ਮਹਿਬੂਬ ਨੇਤਾ ਦੇ ਵਿਚਾਰ ਸੁਣਨੇ ਆ। ਮੇਰੀਓ ਭੈਣੋ, ਇਹ ਤੁਹਾਡੇ ਭਵਿੱਖ ਦੀ ਗੱਲ ਹੈ। ਜਿੰਨਾ ਚਿਰ ਸੰਘਰਸ਼ ਨਹੀਂ ਕਰਦੇ, ਲੜਦੇ ਨਹੀਂ, ਓਨਾ ਚਿਰ ਸਾਨੂੰ ਮਿਲਣਾ ਕੁਛ ਨਹੀਂ। ਧੰਨ ਗੁਰੂ ਗੁਰੂ ਗੋਬਿੰਦ ਸਿੰਘ ਦਾ ਬਚਨ ਹੈ, ਕੋਈ ਕਿਸੀ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਤੇ ਬਲ ਹੁਣ ਹੈਗਾ ਵੋਟ ਦਾ। ਵੋਟ ਦਾ ਬਲ ਜਿਹੜਾ, ਐਵੇਂ ਨਹੀਂ ਬਟਨ ਨੱਪ ਦੇਣਾ। ਜਿੱਥੇ ਸਾਨੂੰ ਡੈਨੀ ਸਾਹਿਬ ਕਹਿਣਗੇ, ਉੱਥੇ ਅਸੀਂ ਨੱਪਾਂਗੇ ਬਟਨ। ਤੇ ਡੈਨੀ ਸਾਹਿਬ ਤੋਂ ਅਸੀਂ ਉਮੀਦਾਂ ਰੱਖਾਂਗੇ ਵੀ ਉਹ ਸਾਡੇ ਭਵਿੱਖ ਨੂੰ ਸੁਰੱਖਿਅਤ ਕਰਨਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।